ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਰਹਿੰਦਾ ਸੀ। ਉਹ ਬਜ਼ੁਰਗ ਆਪਣੇ ਬੇਟੇ ਤੋਂ ਬਹੁਤ ਪਰੇਸ਼ਾਨ ਸੀ, ਕਿਉਂਕਿ ਉਸ ਦਾ ਬੇਟਾ ਬਹੁਤ ਨਲਾਇਕ ਸੀ, ਕੰਮਚੋਰ ਸੀ, ਕੋਈ ਕੰਮ ਨਹੀਂ ਕਰਦਾ ਸੀ। ਪਿੰਡ ਕਦੀ ਇੱਧਰ ਕਦੀ ਉੱਧਰ ਬਸ ਘੁੰਮਦਾ ਰਹਿੰਦਾ ਸੀ। ਇੱਕ ਦਿਨ ਉਸ ਬਜ਼ੁਰਗ ਆਦਮੀ ਨੇ ਆਪਣੇ ਬੇਟੇ ਨੂੰ ਸਬਕ ਸਿਖਾਉਣ ਬਾਰੇ ਸੋਚਿਆ। ਉਸਨੇ ਆਪਣੇ ਬੇਟੇ ਨੂੰ ਆਪਣੇ ਕੋਲ ਬੁਲਾਇਆ। ਉਹਨੇ ਕਿਹਾ, ਬੇਟਾ, ਘਰ ਦੇ ਅੰਦਰ ਲੰਬਾਰੀ ਵਿੱਚ ਇੱਕ ਘੜੀ ਪਈ ਹੈ, ਲੈ ਕੇ ਮੇਰੇ ਪਾਸ ਆ ਜਾਓ। ਉਸ ਦਾ ਬੇਟਾ ਘਰ ਦੇ ਅੰਦਰ ਗਿਆ, ਘੜੀ ਲੈ ਕੇ ਬਾਹਰ ਆ ਗਿਆ। ਫਿਰ ਬਜ਼ੁਰਗ ਨੇ ਕਿਹਾ ਕਿ ਬੇਟਾ, ਇਹ ਘੜੀ ਨੂੰ ਬਾਜ਼ਾਰ ਵਿੱਚ ਲੈ ਕੇ ਜਾ। ਬੇਟਾ, ਜਿੰਨੇ ਵੀ ਲੋਕ ਤੈਨੂੰ ਮਿਲਣਗੇ, ਇਸ ਘੜੀ ਦੀ ਕੀਮਤ ਪੁੱਛ ਕੇ ਆਣਾ। ਤੇ ਫਿਰ ਉਸ ਦਾ ਬੇਟਾ ਘੜੀ ਨੂੰ ਲੈ ਕੇ ਬਾਜ਼ਾਰ ਵਿੱਚ ਚਲਾ ਗਿਆ। ਬਾਜ਼ਾਰ ਵਿੱਚ ਜਾ ਕੇ ਉਸਨੇ ਘੜੀ ਦੀ ਕੀਮਤ ਪੁੱਛੀ। ਵਾਰੀ-ਵਾਰੀ ਸਾਰਿਆਂ ਨੇ ਦੱਸਿਆ, ਪੰਜ ਸੌ, ਅੱਠ ਸੌ ਅਤੇ ਹਜ਼ਾਰ। ਸਾਰਿਆਂ ਨੇ ਉਸ ਘੜੀ ਦੀ ਕੀਮਤ ਵੱਖਰੀ-ਵੱਖਰੀ ਦੱਸੀ। ਬਜ਼ੁਰਗ ਦਾ ਬੇਟਾ ਆਪਣੇ ਘਰ ਵਾਪਸ ਆਇਆ। ਉਸਨੇ ਕਿਹਾ, ਪਿਤਾ ਜੀ, ਸਾਰਿਆਂ ਨੇ ਕੀਮਤ ਆਪਣੇ ਹਿਸਾਬ ਨਾਲ ਦੱਸੀ, ਪੰਜ ਸੌ, ਅੱਠ ਸੌ ਅਤੇ ਹਜ਼ਾਰ। ਫਿਰ ਉਸ ਬਜ਼ੁਰਗ ਨੇ ਆਪਣੇ ਬੇਟੇ ਨੂੰ ਕਿਹਾ, ਬੇਟਾ, ਘੜੀ ਨੂੰ ਤੂੰ ਲੰਬਾਰੀ ਵਿੱਚ ਰੱਖ ਦੇ ਤੇ ਤੂੰ ਜਾ। ਦੂਸਰੇ ਦਿਨ ਬਜ਼ੁਰਗ ਨੇ ਫਿਰ ਆਪਣੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਕਿ ਬੇਟਾ, ਉਹ ਘੜੀ ਲੈ ਕੇ ਬਾਹਰ ਆ। ਉਸ ਦਾ ਬੇਟਾ ਫਿਰ ਘੜੀ ਲੈ ਕੇ ਘਰੋਂ ਬਾਹਰ ਆਉਂਦਾ ਹੈ। ਬਜ਼ੁਰਗ ਨੇ ਬੋਲਿਆ ਕਿ ਬੇਟਾ, ਅੱਜ ਤੂੰ ਫਿਰ ਬਾਜ਼ਾਰ ਜਾ, ਜੋ ਘੜੀ ਵਿੱਚ ਟਾਈਮ ਚੱਲ ਰਿਹਾ ਹੈ ਉਸ ਦੀ ਕੀਮਤ ਪੁੱਛ ਕੇ ਆ। ਉਸ ਦੇ ਬੇਟੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਪਿਤਾ ਜੀ ਮੇਰੇ ਕੋਲੋਂ ਕੀ ਕਰਵਾਉਣਾ ਚਾਹੁੰਦੇ ਹਨ। ਉਸ ਦਾ ਬੇਟਾ ਦੁਖੀ ਮਨ ਨਾਲ ਬਾਜ਼ਾਰ ਵਿੱਚ ਫਿਰ ਚਲਾ ਜਾਂਦਾ ਹੈ। ਉਹ ਸਾਰਿਆਂ ਨੂੰ ਪੁੱਛਦਾ ਹੈ ਕਿ ਇਸ ਘੜੀ ਵਿੱਚ ਕਿੰਨਾ ਟਾਈਮ ਚੱਲ ਰਿਹਾ ਹੈ। ਲੋਕਾਂ ਨੂੰ ਇਹ ਲੱਗਾ ਕਿ ਇਹ ਲੜਕਾ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਕੱਲ੍ਹ ਇਹ ਘੜੀ ਦੀ ਕੀਮਤ ਪੁੱਛਦਾ ਸੀ, ਅੱਜ ਇਹ ਟਾਈਮ ਪੁੱਛ ਰਿਹਾ ਹੈ। ਕਈਆਂ ਲੋਕਾਂ ਨੇ ਉਸ ਨੂੰ ਭਜਾ ਦਿੱਤਾ ਤੇ ਕਈ ਲੋਕ ਉਸ ਦੀ ਗੱਲ ਤੇ ਹੱਸਣ ਲੱਗੇ। ਬਜ਼ੁਰਗ ਦਾ ਬੇਟਾ ਪਰੇਸ਼ਾਨ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਹੈ। ਆਖਰ ਵਿੱਚ ਉਹ ਲੜਕਾ ਇੱਕ ਬਜ਼ੁਰਗ ਦੀ ਦੁਕਾਨ ਤੇ ਜਾਂਦਾ ਹੈ। ਉਹ ਬਜ਼ੁਰਗ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਸੀ। ਜਦੋਂ ਉਸ ਦੁਕਾਨਦਾਰ ਨੇ ਲੜਕੇ ਦੀ ਇਹ ਗੱਲ ਸੁਣੀ ਤੇ ਉਹ ਸਮਝ ਗਿਆ ਕਿ ਲੜਕਾ ਕੀ ਪੁੱਛਣਾ ਚਾਹੁੰਦਾ ਹੈ। ਦੁਕਾਨਦਾਰ ਨੇ ਥੋੜ੍ਹਾ ਟਾਈਮ ਕੱਢਿਆ।
ਕਿ ਬੇਟਾ, ਇਹ ਜੋ ਟਾਈਮ ਤੂੰ ਪੁੱਛ ਰਿਹਾ ਹੈ, ਇਸ ਦੀ ਕੋਈ ਕੀਮਤ ਨਹੀਂ ਲਗਾ ਸਕਦਾ। ਤੂੰ ਕਰੋੜ ਰੁਪਈਆ ਵੀ ਦੇ ਕੇ ਇਸ ਜ਼ਿੰਦਗੀ ਦਾ ਇੱਕ ਇੱਕ ਮਿੰਟ ਵਾਪਸ ਨਹੀਂ ਲਿਆ ਸਕਦਾ। ਇਸ ਲਈ ਆਪਣਾ ਟਾਈਮ ਖਰਾਬ ਨਾ ਕਰੋ। ਹਰ ਟਾਈਮ ਦੀ ਇੱਕ ਵਧੀਆ ਗੱਲ ਆ ਅਤੇ ਇੱਕ ਮਾੜੀ ਗੱਲ ਆ। ਮਾੜੀ ਗੱਲ ਇਹ ਹੈ ਕਿ ਟਾਈਮ ਖਤਮ ਹੋ ਜਾਂਦਾ ਹੈ ਅਤੇ ਚੰਗੀ ਗੱਲ ਇਹ ਹੈ ਕਿ ਇਸ ਚੀਜ਼ ਵਿੱਚ ਟਾਈਮ ਖਤਮ ਕਰ ਰਹੇ ਹਾਂ, ਇਹ ਤੇਰੇ ਹੱਥ ਵਿੱਚ ਹੈ। ਸਾਰਿਆਂ ਦੇ ਕੋਲ ਦਿਨ ਵਿੱਚ ਚੌਵੀ ਘੰਟੇ ਹੁੰਦੇ ਹਨ, ਅਮੀਰ ਕੋਲ ਵੀ ਅਤੇ ਗਰੀਬ ਕੋਲ ਵੀ। ਬਸ ਇਹ ਤੇਰੇ ਹੱਥ ਵਿੱਚ ਆ ਕਿ ਇਸ ਟਾਈਮ ਵਿੱਚ ਤੂੰ ਕੀ ਨਵਾਂ ਕਰ ਸਕਦਾ ਹੈ। ਬੇਟਾ, ਆਪਣੇ ਇੱਕ ਇੱਕ ਪਲ ਦਾ ਹਿਸਾਬ ਰੱਖ ਕਿ ਮੈਂ ਇਹ ਟਾਈਮ ਕਿਸ ਚੀਜ਼ ਪਿੱਛੇ ਖਤਮ ਕਰ ਰਿਹਾ ਹਾਂ। ਉਸ ਦੁਕਾਨਦਾਰ ਦੀਆਂ ਗੱਲਾਂ ਸੁਣ ਕੇ ਲੜਕੇ ਦੀਆਂ ਅੱਖਾਂ ਖੁੱਲ੍ਹ ਗਈਆਂ। ਲੜਕਾ ਕਾਫੀ ਬਦਲ ਗਿਆ ਤੇ ਉਸ ਘੜੀ ਨੂੰ ਲੈ ਕੇ ਆਪਣੇ ਪਿਤਾ ਕੋਲ ਗਿਆ ਤੇ ਸਾਰੀ ਗੱਲ ਦੱਸੀ। ਉਸ ਦਿਨ ਤੋਂ ਬਾਅਦ ਲੜਕੇ ਦੀ ਜ਼ਿੰਦਗੀ ਬਦਲ ਗਈ। ਸੋਚਿਆ ਜਾਵੇ ਤਾਂ ਟਾਈਮ ਸਾਰਿਆਂ ਵਾਸਤੇ ਫ੍ਰੀ ਹੈ, ਪਰ ਕੀਮਤੀ ਹੈ। ਅਸੀਂ ਖਰੀਦ ਨਹੀਂ ਸਕਦੇ, ਇਸਤੇਮਾਲ ਕਰ ਸਕਦੇ ਹਾਂ, ਅਸੀਂ ਰੱਖ ਨਹੀਂ ਸਕਦੇ। ਜੇ ਇੱਕ ਵਾਰ ਅਸੀਂ ਗਵਾ ਦਿੰਦੇ ਹਾਂ ਤੇ ਅਸੀਂ ਕਦੇ ਵੀ ਵਾਪਸ ਨਹੀਂ ਲਿਆ ਸਕਦੇ। ਅਤੇ ਆਪਣੇ ਟਾਈਮ ਦਾ ਸਹੀ ਮੁੱਲ ਪਾਓ, ਟਾਈਮ ਬਰਬਾਦ ਨਾ ਕਰੋ। ਅਗਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।